ਲਾ ਰਿਹਾ ਦੋਨਾਂ ਤੇ ਇੱਕ ਮਿੰਟ ਬੱਸ ਸਾਨੂੰ ਮੜਾ ਜਾ ਉਹ ਇਧਰ ਆ ਨਾ ਬੱਸ ਇੱਕ ਕੀ ਕਦੀ ਪੰ ਜੀ ਤੈਨੂੰ ਫੋਨ ਤੋਂ ਕੀਤਾ ਦਮੈਂ ਤੂੰ ਚੱਕਿਆ ਨਹੀਂ ਹਜੀ ਤੇ ਤੇ ਕੇਸ ਦਾ ਕਿਹੜਾ ਬੰਦਾ ਜਿਹੜਾ ਦੇਖੋ ਜੀ ਅਰਬਨ ਸਟ੍ਰੀਟ ਏਰੀਆ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਸ ਐਂਡ ਕ੍ਰਾਈਮਨਲ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰ 엘ਮੈਂਟਸ ਦਾ ਪਿੱਛਾ ਕਰਦੀ ਰਹਿੰਦੀ ਹੈ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਦ ਸਿੰਘ ਬੈਂਸ ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਜਦੋਂ ਇਹਨਾਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸੰਨੀ ਕੁਮਾਰ ਉਰਫ ਤਾਰੀ ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਨ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੀ ਬਾਤ ਰੀਨਲ ਤੇ ਰੈਸਟ੍ਰੈਂਟ ਦਾ ਨਜ਼ਾਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਇਹਦੀ ਰਾਈਟ ਲੈਗ 'ਚ ਬੁਲਟ ਇਜਰੀ ਹੋਈ ਜਿਸ ਦੇ ਨਾਲ ਹੀ ਇਹ ਨਿਊਟਰਲਾਈਜ਼ ਹੋਇਆ ਇਸ ਗੈਂਗਸਟਰ ਤੇ 17 ਤੋਂ ਵੱਧ ਮੁਕਦਮੇ ਦਰਜ ਨੇ ਜੀ ਦੇਚੇ ਐਂਡੀਪੀਐਸ ਐਕਟ ਐਕਸਾਈਜ਼ ਐਕਟ ਇਰਾਦਾ ਕਤਲ ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17 ਇਹ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮినਲ ਹੈਗਾ ਹੈ ਬੀਤੇ ਸਮੇਂ ਵੀ 골ਡੀ ਢਿੱਲੋਂ ਗੈਂਗ ਨੇ ਰਾਜਪੁਰਾ ਏਰੀਆ 'ਚ ਐਕਸਟਰਸ਼ਨ ਕਾਲਾਂ ਤੇ ਫੈਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ 골ਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਬੜੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਇਸ ਅਰੈਸਟ ਨਾਲ ਜਿਹੜਾ ਪਟਿਆਲੇ ਸ਼ਹਿਰ 'ਚ ਕਿਸੇ ਸਨਸਨੀਖੇ ਜਵਾਰਦਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਤਲ ਤੇ ਤਿੰਨ ਡਰੋਂ ਦੇ ਤੇ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ 골ਡੀ ਟਿੱਲੋਂ ਗੈਂਗ ਦੇ ਇਸ਼ਾਰੇਾਂ 'ਤੇ ਹਨੇ ਕਿਹੜੀ ਬੜੀ ਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ ਚ ਅੰਜਾਮ ਆ। ਕਿੰਨੀ ਦੇਰ ਤੋਂ 골ਡੀ ਜਗ੍ਹਾ ਤੇ ਨੌਕ ਜੁੜਿਆ ਪੈਸਿਆਂ ਦੇ ਕਿਸ ਦੇ। ਦੇਖੋ ਪਿਛਲੇ 2 ਸਾਲਾਂ ਤੋਂ 골ਡੀ ਢਿੱਲੋਂ ਗੈਂਗ ਨਾਲੇ ਜੁੜੇ ਆਇਆ। ਤੇ ਇੰਟਰਨੈਟ ਕਾਲਿੰਗ ਦੇ ਰਾਹੀਂ ਇਹ ਗੋਲ ਡੀਟੇਲ ਲੁਗੈਂ ਨਾਲ ਟੱਚ ਸੀ ਗਾ। ਕੋਈ ਨਸ਼ਾ ਵਗੈਰਾ ਤਾਂ ਨਹੀਂ ਮਿਲਿਆ। ਉਹ ਨਹੀਂ ਉਹ ਸਾਰਾ ਚੈੱਕ ਕਰਾ। ਸਭ ਤੋਂ ਪੁਲਿਸ ਤੋਂ ਵੀ ਫਾਇਰ ਕੀਤਾ ਸੀ ਕੋਈ ਬਚਾਰੇ। ਇਹ ਜੀ ਸਾਡੇ ਸੋਰਸਸ ਹੁੰਦੇ ਆ ਸੀਕ੍ਰੀਟ ਇਨਫੋਰਮੇਸ਼ਨ। ਪੁਲਿਸ ਨੇ ਵੀ ਫਾਇਰ ਹੀ ਹੋਈ ਇਹ ਬਚਾਰੇ। ਹਾਂ ਜੀ ਤਿੰਨ ਰੌਂਦ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਜਾਣੀ ਵਾਲੀ ਨੁਕਸਾਨ ਤੋਂ ਬਚਾਰੇ। ਤੇ ਬਾਕੀ ਦੀ ਸਰ ਜਾਣਕਾਰੀ ਦੇ ਉੱਪਰ ਵੀ ਕੋਈ ਅਗਲਾ ਇਹਦਾ ਰਿਕਾਰਡ ਵਗੈਰਾ ਕੋਈ ਜਾਣਕਾਰੀ ਹਾਂ ਜੀ ਉਹ ਜਾਣਦਾ ਵਿਸ਼ਾ ਹੈ ਜੀ ਜਿਵੇਂ ਪਹਿਲਾਂ ਦੱਸਿਆ 17 ਕੇਸ ਸੰਗਿੰਤਰਾਵਾ ਦੇ ਦਰਜ ਨੇ। ਤੇ ਜਰੂਰ ਮੈਂ ਇਨਚਾਰਸੀਏ ਤੇ ਐਸਪੀਡੀ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਕਿ ਇਹਨਾਂ ਦੀ ਪ੍ਰੋਐਕਟਿਵਨੈਸ ਨਾਲ ਜਿਹੜੀ ਕੋਈ ਇਨਨੇ ਕਿਸੇ